ਬਹੁਤ ਸਾਰੇ ਜਿਹੜੇ ਯੁਵਾ ਨੌਜਵਾਨ ਨੇ, ਉਹਨਾਂ ਨੂੰ ਭਾਗ ਲੈਣ ਦਾ ਮੌਕਾ ਮਿਲਣਾ ਹੈ।
ਇਹਦੇ 'ਚ ਏਜ ਲਿਮਿਟ ਤੇ ਫੰਡਿੰਗ ਦੀ ਲਿਮਿਟ ਕੀ ਹੋਵੇਗੀ?
ਇਹ ਪ੍ਰੋਗਰਾਮ ਕਿਉਂਕਿ ਪਹਿਲਾਂ ਦਾ ਪਲਾਨ ਕੀਤਾ ਹੋਇਆ ਸੀ, ਇਸ ਕਰਕੇ ਅਸੀਂ ਇਹ ਪ੍ਰੋਗਰਾਮ ਨੂੰ ਰੋਕ ਨਹੀਂ ਸਕੇ।
ਕੈਂਪਸ ਟੈਂਕ ਹੈ, ਇਹਦਾ ਲਾਭ ਲੈਣ ਲਈ ਜਿਹੜੇ ਰਜਿਸਟ੍ਰੇਸ਼ਨ ਹੋਏਗੀ, ਉਹਦਾ ਪ੍ਰੋਸੈਸ ਕੀ ਰਹੇਗਾ? On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਅੱਜ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਆਏ ਹਾਂ। ਇੱਥੇ ਅੱਜ ਜਿਹੜਾ ਕੈਂਪਸ ਟੈਂਕ Punjab ਜਿਹੜਾ ਲਾਂਚ ਕੀਤਾ ਗਿਆ, ਜਿਸ ਦੇ ਨਾਲ ਜਿਹੜਾ ਵਿਦਿਆਰਥੀ ਨੂੰ ਕਾਫੀ ਲਾਭ ਹੋਵੇਗਾ। ਇਹ ਯੂਨੀਵਰਸਿਟੀ ਦੀ ਇੱਕ ਚੰਗੀ ਪਹਿਲਕਦਮੀ ਹੈ। ਜੇਕਰ ਕਿਸੇ ਵਿਅਕਤੀ ਦੇ ਕੋਲ, ਕਿਸੇ ਵਿਦਿਆਰਥੀ ਦੇ ਕੋਲ ਕੋਈ Idea ਹੈ, ਤਾਂ ਯੂਨੀਵਰਸਿਟੀ ਉਸ ਦੇ ਉੱਤੇ ਜਿਹੜਾ ਇਨਵੈਸਟ ਕਰੇਗੀ ਤੇ ਜਿਹੜੇ ਸਟੂਡੈਂਟਸ ਨੇ ਉਹ ਆਪਣੇ ਆਈਡੀਆਜ਼ ਜਿਹੜੇ ਆ ਲੈ ਕੇ ਆ ਕੇ ਆਪਣਾ ਸੁਪਨਾ ਸਾਕਾਰ ਕਰ ਸਕਦੇ ਨੇ। ਤਾਂ ਇਸ ਮੌਕੇ ਤੇ ਅੱਜ ਅਸੀਂ ਜਿਹੜਾ Punjab ਕੈਂਪਸ ਟੈਂਕ ਜਿਹੜਾ ਲਾਂਚ ਹੋ ਰਿਹਾ, ਇਸ ਮੌਕੇ ਅਸੀਂ ਯੂਨੀਵਰਸਿਟੀ ਦੇ ਵਿੱਚ ਪਹੁੰਚਿਆ, ਤਾਂ ਅੱਜ ਯੂਨੀਵਰਸਿਟੀ ਦੇ ਚਾਂਸਲਰ ਜਿਹੜੇ ਆ ਸਤਨਾਮ ਸਿੰਘ ਸੰਧੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੈਂਪਸ ਟੈਂਕ ਦਾ ਉਦ- ਉਦਘਾਟਨ ਹੋਇਆ ਅੱਜ ਛੇ ਮਿਲੀਅਨ ਡਾਲਰ ਦੇ ਨਾਲ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ, ਸਟੂਡੈਂਟ ਨੂੰ ਕੀ ਲਾਭ ਹੋਵੇਗਾ ਤੇ ਇਹਦੇ ਲਾਭ ਲੈਣ ਦੇ ਲਈ ਰਜਿਸਟ੍ਰੇਸ਼ਨ ਦਾ ਜਿਹੜਾ ਪ੍ਰੋਸੈਸ ਉਹ ਕੀ ਰਹੇਗਾ?
ਅ, ਦੇਖੋ ਜੀ, ਅੱਜ ਕੈਂਪਸ ਟੈਂਕ Punjab ਚੈਪਟਰ ਨੂੰ ਲਾਂਚ ਕੀਤਾ ਗਿਆ ਹੈ ਔਰ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਯੁਵਾ ਨੌਜਵਾਨ ਨੇ, ਉਹਨਾਂ ਨੂੰ ਭਾਗ ਲੈਣ ਦਾ ਮੌਕਾ ਮਿਲਣਾ ਹੈ। ਛੇ ਮਿਲੀਅਨ ਯੂ ਐਸ ਡਾਲਰ ਦੀ ਫੰਡਿੰਗ ਇਸ ਦੇ ਵਿੱਚ ਹੈ ਔਰ ਬਹੁਤ ਸਾਰੀ ਮੈਂਟਰਸ਼ਿਪ ਤੇ ਹੋਰ ਸਹੂਲਤਾਂ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ Punjab ਦੇ ਇਸ ਖੇਤਰ ਦੇ ਵਿੱਚੋਂ ਨੌਜਵਾਨ ਜਿਨ੍ਹਾਂ ਦੇ ਕੋਲ Idea ਹੈਗੇ ਨੇ, ਉਹ ਅੱਗੇ ਆਉਣ ਔਰ ਉਹ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ, ਉਹ ਦੁ- ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੇ ਆ, ਉਹ ਇਸ ਮੰਚ ਤੇ ਆ ਕੇ ਉਹਨਾਂ ਨੂੰ ਸਾਰੇ ਮੌਕੇ ਮਿਲਣਗੇ, ਉਹਨਾਂ ਨੂੰ ਫੰਡਿੰਗ ਵੀ ਮਿਲੇਗੀ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲੇਗੀ।
ਸਰ, ਇਹਦੇ 'ਚ ਏਜ ਲਿਮਿਟ ਤੇ ਫੰਡਿੰਗ ਦੀ ਲਿਮਿਟ ਕੀ ਹੋਵੇਗੀ?
ਦੇਖੋ, ਏਜ ਲਿਮਿਟ ਤਾਂ ਅ, ਇਸ ਦੇ ਵਿੱਚ ਯੰਗ ਐਂਟਰਪ੍ਰੀਨਰਸ਼ਿਪ ਹੈ, ਸੁਭਾਵਿਕ ਹੈ ਕਿ ਸਾਨੂੰ ਨੌਜਵਾਨਾਂ ਵਾਸਤੇ ਇਹ ਪ੍ਰੋਗਰਾਮ ਹੈ, ਲੇਕਿਨ ਫੰਡਿੰਗ ਜਿਹੜੀ ਆ ਉਹ ਛੇ million U S dollar total funding ਦੀ ਪਲੇਜ ਹੈ। ਹੁਣ ਇਸ ਦੇ ਵਿੱਚੋਂ ਕਿਸੇ ਦੇ Idea ਵਿੱਚ ਕਿੰਨਾ ਦਮ ਹੈ, ਉਸ ਦੇ ਆਧਾਰ ਤੇ ਉਸ ਨੂੰ ਫੰਡਿੰਗ ਜਿਹੜੀ ਆ ਵੈਂਚਰ ਕੈਟਾਲਿਸਟ ਕਰਨਗੇ, ਕਿਉਂਕਿ ਇਹ ਪ੍ਰਾਈਵੇਟ ਇਨੀਸ਼ੀਏਟਿਵ ਹੈ ਔਰ ਇਸ ਦੇ ਵਿੱਚ ਫੰਡਿੰਗ ਕਰਨ ਵਾਲੇ ਜਿਹੜੇ ਲੋਕ ਨੇ, ਉਹ ਵੈਂਚਰ ਕੈਟਾਲਿਸਟ ਨੇ, ਉਹ ਆਪਣੀ ਫੰਡਿੰਗ ਕਰਨਗੇ।
ਸਰ, ਅੱਜ ਜਿਹੜਾ ਉਦਘਾਟਨ ਹੋਇਆ, ਉਹਦੇ ਬਾਰੇ ਅੱਜ ਇੱਥੇ ਜਿਹੜੇ ਮਨੋਹਰ ਲਾਲ ਖੱਟਰ ਵੀ ਪਹੁੰਚੇ ਸੀ, ਉਹਨਾਂ ਦੇ ਵੱਲੋਂ ਵੀ ਮੁਬਾਰਕਬਾਦ ਦਿੱਤੀ ਗਈ ਤੇ ਅੱਜ ਜਿਹੜੇ ਪ- Punjab ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਅੱਜ ਬਹੁਤ ਹੀ ਅ, ਸਾਡੇ ਲਈ ਇੱਕ ਸੰਵੇਦਨਸ਼ੀਲ ਸਮਾਂ ਹੈ। ਇਹ ਪ੍ਰੋਗਰਾਮ ਕਿਉਂਕਿ ਪਹਿਲਾਂ ਦਾ ਪਲਾਨ ਕੀਤਾ ਹੋਇਆ ਸੀ, ਇਸ ਕਰਕੇ ਅਸੀਂ ਇਹ ਪ੍ਰੋਗਰਾਮ ਨੂੰ ਰੋਕ ਨਹੀਂ ਸਕੇ। ਲੇਕਿਨ ਅੱਜ ਸਾਡੇ Punjab ਦੇ ਹਜ਼ਾਰਾਂ ਪਿੰਡ ਜਿਹੜੇ ਆ, ਉਹ ਪਾਣੀ ਵਿੱਚ ਡੁੱਬੇ ਹੋਏ ਆ। ਲੱਖਾਂ ਲੋਕ ਸਾਡੇ ਜਿਹੜੇ ਭੈਣ ਭਰਾ ਨੇ, ਉਹ ਫਸੇ ਹੋਏ ਆ। ਬਹੁਤ ਸਾਰਾ ਨੁਕਸਾਨ ਫਸਲਾਂ ਦਾ, ਪਸ਼ੂ ਧਨ ਦਾ ਹੋ ਚੁੱਕਿਆ। ਔਰ ਅਜਿਹੇ ਵਿੱਚ ਅਸੀਂ ਸਾਰਿਆਂ ਨੇ ਮਿਲ ਕੇ ਆਪਣੇ ਰਾਹਤ ਕਾਰਜਾਂ ਵਾਸਤੇ ਯਤਨ ਸ਼ੁਰੂ ਕੀਤੇ ਹੋਏ ਆ। ਆਪਣੇ ਆਪਣੇ ਪੱਧਰ ਤੇ ਵੀ ਕਰ ਰਹੇ ਹਾਂ, ਸਮਾਜ ਸੇਵੀ ਸੰਸਥਾਵਾਂ ਵੀ ਕਰ ਰਹੀਆਂ ਔਰ Punjab ਦੀਆਂ ਸਾਰੀਆਂ ਹੀ ਸਿੱਖਿਆ ਸੰਸਥਾਵਾਂ ਨੇ ਮਿਲ ਕੇ ਇੱਕ ਫੰਡ ਇਕੱਠਾ ਕੀਤਾ ਹੈ ਔਰ ਅਸੀਂ ਲਗਾਤਾਰ ਜਿਹੜੇ ਜ਼ਿਆਦਾ ਹੜ੍ਹ ਤੋਂ ਪੀੜਤ ਇਲਾਕੇ ਹੈਗੇ ਨੇ, ਉੱਥੇ ਅਸੀਂ ਉਹ ਸੁਵਿਧਾਵਾਂ ਪਹੁੰਚਾਉਣ ਵਾਸਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ। ਕੱਲ੍ਹ ਸਾਡਾ ਇੱਕ ਡੈਲੀਗੇਸ਼ਨ ਜਿਹੜਾ ਹੈ Punjab ਦੀਆਂ ਸੰਸਥਾਵਾਂ ਦਾ, ਉਹ ਇਹਨਾਂ ਹੜ੍ਹ ਤੋਂ ਜਿਹੜੇ ਅਤੀ ਪ੍ਰਭਾਵਿਤ ਖੇਤਰ ਨੇ, ਉਹਨਾਂ ਵਿੱਚ ਜਾ ਕੇ ਉਹ ਸਹੂਲਤਾਂ ਕਿਵੇਂ ਪਹੁੰਚ ਰਹੀਆਂ, ਨਹੀਂ ਪਹੁੰਚ ਰਹੀਆਂ, ਉਹਨਾਂ ਦਾ ਅਸੀਂ ਮੁਆਇਨਾ ਵੀ ਕਰਾਂਗੇ ਔਰ ਨਵਾਂ ਵੀ ਅਸੀਂ ਜਿਹੜੇ ਉੱਥੇ ਸਮੱਗਰੀ ਆ ਉਹ ਲੈ ਕੇ ਉਹਨਾਂ ਇਲਾਕਿਆਂ ਤੱਕ ਪਹੁੰਚਾਵਾਂਗੇ।
ਸਰ, ਜਿਹੜੇ ਪ੍ਰੋਸੈਸ ਹੈ, ਮਤਲਬ ਕੈਂਪਸ ਟੈਂਕ ਹੈ, ਇਹਦਾ ਲਾਭ ਲੈਣ ਲਈ ਜਿਹੜੇ ਰਜਿਸਟ੍ਰੇਸ਼ਨ ਹੋਏਗੀ, ਉਹਦਾ ਪ੍ਰੋਸੈਸ ਕੀ ਰਹੇਗਾ?
ਨਹੀਂ, ਆਨਲਾਈਨ ਹੈ ਜੀ, ਉਹਦੀ ਕੋਈ ਫੀਸ ਨਹੀਂ ਹੈ, ਕੋਈ ਵੀ ਆ ਕੇ ਉਸ 'ਤੇ ਰਜਿਸਟਰ ਕਰ ਸਕਦਾ।
ਕੀ ਸਰ, ਕੀ ਵੈਬਸਾਈਟ ਵਗੈਰਾ ਕਿਆ ਉਹਦੀ?
ਕੈਂਪਸ ਟੈਂਕ ਦੇ ਨਾਮ ਤੇ ਸਰਚ ਕਰੋਗੇ, ਤੁਹਾਨੂੰ ਮਿਲ ਜਾਏਗਾ ਜੀ।